ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨ ਲਈ ਕਿਸੇ ਵੀ ਪਸ਼ੂ ਦੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ। ਆਪਣੇ ਆਪ ਦੇ ਹੀ ਘਰੋਂ ਸੰਧੂ ਡੇਅਰੀ ਫਾਰਮ ਤੋਂ ਬਾਈ ਜੀ ਵੀਡੀਓ ਬਣ ਰਹੀ ਆ। ਤੇ ਬਾਈ ਜੀ ਤਿੰਨ ਨਗ ਸੇਲ ਆ। ਇਹਨਾਂ ਤਿੰਨਾਂ ਨਗਾਂ ਦੇ ਵਿੱਚੋਂ ਕਿਸੇ ਵੀ ਵੀਰ ਦੇ ਕੋਈ ਵੀ ਪਸੰਦ ਆਵੇ, ਨੰਬਰ ਬਾਈ ਜੀ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਪਹਿਲਾ ਨੰਬਰ ਵੱਛੀ ਸੂਣ ਵਾਲੀ, ਦੂਜਾ ਸੂਆ, ਮੁੱਲ ਬਿਲਕੁਲ ਜਾਇਜ਼, ਤੇ ਦੂਜਾ ਨੰਬਰ ਵੈੜ ਸੂਈ ਸਵਾਈ, ਤੇ ਤੀਜਾ ਨੰਬਰ ਗੱਭਣ। ਤੇ ਆਓ ਬਾਈ ਜੀ,
ਹਾਂਜੀ,
ਪਹਿਲੇ ਨੰਬਰ ਤੋਂ ਹੀ ਆਪਾਂ ਸਟਾਰਟ ਕਰ ਲੈਂਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ, ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਮ ਜੀ ਮੇਰੇ ਪਾਪਾ ਦਾ ਨਾਮ ਰਾਣਾ ਸਿੰਘ ਜੀ, ਐਡਰੈਸ ਜੀ ਆਪਣਾ ਬਰਗਾੜੀ ਜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਹਾਂਜੀ ਹਾਂ, ਠੀਕ ਆ ਬਾਈ ਜੀ। ਤੇ ਕੀ ਡਿਟੇਲ ਆ ਦੀ ਵੱਛੀ ਦੀ?
ਡਿਟੇਲ ਜੀ ਇਹਦੀ ਜੀ ਬਾਰਾਂ ਤੇਰਾਂ ਲੀਟਰ ਦੁੱਧ ਖੁੱਲਾ ਪਾ ਦੂਗੀ ਜੀ।
ਹਾਂਜੀ,
ਤੇ ਜੀ ਦੂਜਾ ਸੂਆ ਜੀ,
ਹਾਂ, ਸੂਣ ਵਾਲੀ ਆ।
ਸੂਣ ਵਾਲੀ ਜੀ।
ਹਾਂਜੀ, ਕਿੰਨੇ ਕੁ ਦਿਨ ਰਹਿੰਦੇ ਆ ਹਜੇ ਦੇ?
ਦੇਣੀ ਜੀ ਇਹ ਹਫ਼ਤਾ ਕੁ ਲੈ ਜੂ ਜੀ।
ਹਫ਼ਤੇ ਤੋਂ ਦਸ ਦਿਨ ਬਾਈ ਜੀ ਲਿਜਾ ਸਕਦੀ ਆ। ਤੇ ਤੋਰ ਚਾਲ ਇਹਦੀ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਲਓ ਜੀ, ਕਰੋ ਜੀ। ਲਓ ਬਾਈ ਜੀ, ਦੂਜਾ ਸੂਆ ਵੈੜ, ਕਾਲੀ ਕ੍ਰੋਸ, ਸਮੀ ਪਲੀ ਵੈੜ ਆ। ਦੁੱਧ ਬਾਰਾਂ ਤੇਰਾਂ ਲੀਟਰ ਬਾਈ ਜੀ ਪਾ ਦੂਗੀ। ਥਣ ਲੇਵਾ ਫਿੱਟ ਪੂਰਾ। ਲੈ ਚਲੋ ਜੀ। ਵੇਖੋ ਬਾਈ ਜੀ, ਹਫ਼ਤੇ ਤੋਂ ਦਸ ਦਿਨ ਦੀ ਕੱਚੀ ਆ, ਦੁੱਧ ਬੜੇ ਆਰਾਮਦਾਰੀ ਨਾਲ ਬਾਰਾਂ ਤੇਰਾਂ ਲੀਟਰ ਪਾ ਦੇਣਾ ਇਹਨੇ। ਕਿਸੇ ਵੀ ਵੀਰ ਦੇ ਪਸੰਦ ਆਵੇ, ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਤੇ ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਲਓ ਬਾਈ ਜੀ। ਤੇ ਬਾਈ ਜੀ ਕਿੰਨੇ ਦੇ ਦਾਂਗੇ ਜਾਇਜ਼ ਆਪਾਂ ਇਹ?
ਜੈ ਜੀ ਪੰਜਾਹ ਕਰਾ ਲਓ, ਪਚਵੰਜਾ ਕਰਾ ਲਓ ਜੀ, ਪੰਤਾਲੀ ਹਜ਼ਾਰ ਦੀ ਦੇਣੀ ਜੀ।
ਹਾਂਜੀ, ਲਓ ਬਾਈ ਜੀ, ਮੁੱਲ ਬਿਲਕੁਲ ਜਾਇਜ਼ ਆ, ਪੰਤਾਲੀ ਹਜ਼ਾਰ ਰੁਪਈਏ ਦੇ ਵਿੱਚ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਤੁਹਾਨੂੰ ਪਤਾ ਵੀ ਦੁੱਧ ਵਾਲਾ ਪਸ਼ੂ ਛੇਤੀ ਨਹੀਂ ਆਉਂਦਾ, ਤੇ ਦੁੱਧ ਵੈੜ ਨੇ ਬਾਰਾਂ ਤੇਰਾਂ ਲੀਟਰ ਪਾ ਦੇਣਾ। ਪੰਤਾਲੀ ਹਜ਼ਾਰ ਰੁਪਈਏ ਦੇ ਵਿੱਚੋਂ ਬਾਈ ਜੀ ਤੁਹਾਡਾ ਛੋੜ ਛੱਪੇ ਵਾਲਾ ਮਾਨਤਾਨ ਹੋ ਜਾਊਗਾ। ਤੇ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਹਫ਼ਤੇ ਤੋਂ ਦਸ ਦਿਨ ਵੈੜ ਲੈ ਸਕਦੀ ਆ, ਹਫ਼ਤਾ ਤਾਂ ਬਾਈ ਜੀ ਪੱਕਾ ਹੀ ਲਊਗੀ। ਤੇ ਸੀਲ ਸਾਊ ਵੈੜ ਆ, ਕਿਸੇ ਵੀਰ ਦੇ ਪਸੰਦ ਆਵੇ। ਥਣ ਲੇਵਾ ਬਾਈ ਜੀ ਨੇੜ ਤੋਂ ਚੈੱਕ ਕਰ ਲਓ, ਚਾਰ ਹੀ ਥਣ ਆ, ਕੋਈ ਫੋੜ ਨਹੀਂ, ਛਾਂਗ ਨਹੀਂ। ਬਸ ਕਰੋ ਜੀ, ਬੰਨਣ ਤੇ ਬਹੁਤ ਟਾਈਮ ਲਾਤਾ। ਦੂਜਾ ਨੰਬਰ ਬਾਈ ਜੀ ਸੂਈ ਸਵਾਈ ਵੈੜ ਆ। ਕੈ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ ਤਿੰਨ ਕੁ ਦਿਨ ਹੋਏ ਹੋਣਗੇ, ਦੋ ਤਿੰਨ ਦਿਨ।
ਤਿੰਨ ਦਿਨ ਬਾਈ ਜੀ ਸੂਈ ਨੂੰ ਹੋ ਗਏ। ਤੇ ਕਿੰਨਾ ਕੁ ਬੋਲਾ ਹੁਣ ਇਸ ਟਾਈਮ?
ਬੋਲਾ ਜੀ ਇਹਦੇ ਥੱਲੇ ਸੋਲਾਂ ਸਤਾਰਾਂ ਲੀਟਰ ਹੈਗਾ ਜੀ।
ਸੋਲਾਂ ਸਤਾਰਾਂ ਲੀਟਰ ਬੋਲਾ ਹੁਣ ਤਿਆਰ ਆ।
ਹਾਂਜੀ ਹਾਂਜੀ, ਫੁੱਲ।
ਚੁਆਈ ਚੁਈ ਦੀ ਸੀਲ ਠੰਡੀ ਆ। ਠੀਕ ਆ। ਲਓ ਬਾਈ ਜੀ, ਕੱਦ ਵਾਲੀ ਵੈੜ, ਕਾਲੀ ਡੱਬੀ ਆ, ਕ੍ਰੋਸ ਵੈੜ ਆ।
ਕਾਲੀ ਡੱਬੀ ਵਹਿੜ ਆ ਬਾਈ ਜੀ, ਕੱਦ ਕਾਠ ਵਾਲੀ, ਦੁੱਧ ਪੰਦਰਾਂ ਸੋਲਾਂ ਲੀਟਰ ਹੈਗਾ। ਖੜ ਜਾ ਸੋਜੀ ਵੇਚੂਗਾ ਤੇ ਤੋਰ ਕੇ ਵਿਖਾ ਦੇ। ਲਓ ਬਾਈ ਜੀ, ਤੋਰ ਚਾਲ ਇਹਦੀ ਵੀ ਤੁਹਾਨੂੰ ਚੈੱਕ ਕਰਾਉਣੇ ਆ। ਮਗਰ ਇਹਦੇ ਵੱਛਾ ਬਾਈ ਜੀ ਉਹ ਖੜਾ, ਤਿੰਨ ਦਿਨ ਹੋ ਗਏ ਸੂਈ ਨੂੰ। ਸੀਲ ਸਾਊ ਵਹਿੜ, ਕੱਦ ਕਾਠ ਵਾਲੀ, ਰਾਜੀ ਪਲੀ, ਪੂਰੀ ਵੱਡੀ ਵਹਿੜ ਆ। ਦੁੱਧ ਕਰਮਾਂ ਵਾਲੀ, ਚੰਗੀ ਸੇਵਾ ਸੰਭਾਲ ਕਰ ਲਈ, ਵੀਹ ਬਾਈ ਲੀਟਰ ਬਾਈ ਜੀ ਪਾ ਦੂਗੀ। ਸੋਹਣੀ ਸੁਨੱਖੀ ਵਹਿੜ, ਕੱਦ ਕਾਠ ਵਾਲੀ ਆ। ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਲੈ ਆ ਦੇਖੋ ਬਾਈ ਜੀ, ਪੂਰੀ ਸੋਹਣੀ ਸੁਨੱਖੀ, ਫੇਸ ਕੁਆਲਿਟੀ ਚੈੱਕ ਕਰ ਲਓ। ਲੈ ਚਲੋ ਜੀ, ਵੱਡੀ ਵਹਿੜ ਆ ਬਾਈ ਫਾਰਮ ਵਾਲੀ, ਕੋਈ ਛੋਟੀ ਨਹੀਂ ਗੀ। ਥਣ ਥੁਣ ਪੂਰੇ ਗੈਪ ਚ ਲੱਗੇ ਆ, ਚਾਰੇ ਥਣ ਹੱਥੀ ਚਵਾਈ ਵਾਲੇ, ਮੁੱਠੀ ਵਾਲਾ ਥਣ ਆ ਵੀਰੇ, ਕੱਲਾ ਕੱਲਾ ਥਣ ਆ, ਮੋਟਾ, ਚਵਾਈ ਨੂੰ ਰੰਭੀ ਜਾਂਦੀ ਆ, ਸੀਲ ਠੰਡੀ ਆ। ਇਹ ਬਾਈ ਜਾਇਜ਼ ਕਿੰਨੇ ਦੇ ਦਾਂਗੇ?
ਜਾਇਜ਼ ਜੀ ਦਾ ਪਚਾਸੀ ਕਰਾ ਲਓ, ਅੱਸੀ ਕਰਾ ਲਓ ਜੀ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਲਓ ਬਾਈ ਜੀ, ਤੁਹਾਨੂੰ ਵੀ ਪਤਾ ਪਝੱਤਰ ਹਜ਼ਾਰ ਰੁਪਈਏ ਦੇ ਵਿੱਚ ਐਡੀ ਵਹਿੜ ਨਹੀਂ ਆਉਂਦੀ ਆਪਣੇ ਆਪ ਦੇ ਘਰੋਂ ਕਰਕੇ, ਤੇ ਤੁਹਾਨੂੰ ਜਾਇਜ਼ ਮੁੱਲ ਤੇ ਵਹਿੜਾਂ ਦੇਣ ਲੱਗੇ ਆ। ਚੈਨਲ ਨੂੰ ਬਾਈ ਜੀ ਆਪਣੇ ਨੂੰ ਸਬਸਕ੍ਰਾਈਬ ਕਰ ਲਓ। ਤੇ ਤੀਜਾ ਨੰਬਰ ਜੀ,
ਤੀਜਾ ਨੰਬਰ ਵੀ ਸੂਣ ਵਾਲੀ ਜੀ।
ਤੀਜਾ ਨੰਬਰ ਸੂਣ ਵਾਲੀ, ਕੱਦ ਕਾਠ ਵਾਲੀ, ਫਾਰਮ ਵਾਲੀ ਕ੍ਰੋਸ ਵਹਿੜ ਆ। ਇਹਦੇ ਕਿੰਨੇ ਕੁ ਦਿਨ ਪਏ ਆ?
ਇਹਦੇ ਜੀ ਦਸ ਪੰਦਰਾਂ ਦਿਨ ਲੈ ਜੂਗੀ ਜੀ।
ਦਸਾਂ ਤੋਂ ਪੰਦਰਾਂ ਦਿਨ ਬਾਈ ਜੀ ਲਿਜਾ ਸਕਦੀ ਆ। ਇਹ ਵੀ ਕੱਢ ਲਿਓ ਬਾਹਰ ਤੇ ਤੋਰ ਚਾਲ ਇਹਦੀ ਵੀ ਤੁਹਾਨੂੰ ਚੈੱਕ ਕਰਾਉਣੇ ਆ। ਤਸੱਲੀ ਪਰਖ ਤੁਸੀਂ ਵੀਰੇ ਆਪ ਕਰਨੀ ਆ।
ਸੀਲ ਠੰਡੀ ਬਹੁਤ ਬਾਈ ਕੱਟੀ।
ਕੱਦ ਕਾਠ ਵਾਲੀ ਵਹਿੜ ਆ, ਸੀਲ ਠੰਡੀ ਆ, ਰਾਜੀ ਪਲੀ, ਸੋਹਣੀ ਸੁਨੱਖੀ ਵਹਿੜ ਆ। ਵੇਖ ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਲਓ, ਪੂਰੀ ਲੰਮੀ ਲੰਜੀ ਆ। ਮੈਟ ਬਾਈ ਤਿਲਕਣੇ ਹੋਏ ਪਏ ਆ, ਮੈਟਾਂ ਤੋਂ ਜਾਨਵਰ ਤੁਹਾਨੂੰ ਵੀ ਪਤਾ ਤਿਲਕਦਾ ਹੀ ਆ। ਦਿਨ ਹਜੇ ਤੁਹਾਨੂੰ ਵੀ ਪਤਾ ਲੇਵੇ ਦੀਆਂ ਵਲ ਢਿੱਲਾਂ ਸੁੱਖ ਨਾਲ ਬਹੁਤ ਪਈਆਂ, ਬਾਰਾਂ ਤੇਰਾਂ ਦਿਨ, ਪੰਦਰਾਂ ਨਾਲ ਤਾਂ ਬਾਰਾਂ ਤੇਰਾਂ ਦਿਨ ਬਾਈ ਖੁੱਲੇ ਲੈ ਜੂਗੀ। ਮੋੜ ਲਿਓ ਜੀ, ਲੰਮੀ ਲੰਜੀ ਵਹਿੜ, ਕੱਦ ਕਾਠ ਵਾਲੀ, ਪੂਰੀ ਰਾਜੀ ਪਲੀ, ਸਮੀ ਸਮਾਈ ਆ। ਚਾਰੇ ਥਣ ਆ ਬਾਈ ਜੀ, ਕੋਈ ਫੋਟ ਨਹੀਂ, ਛਾਂਗ ਨਹੀਂ। ਲੇਵੇ ਦੀਆਂ ਵਲ ਢਿੱਲਾਂ ਤੋਂ ਅੰਦਾਜ਼ਾ ਤੁਸੀਂ ਵੀਰ ਭਾਈ ਜਿਹੜਾ ਸਾਂਭਣ ਸੰਭਾਉਣ ਵਾਲਾ ਆਪ ਹੀ ਲਾ ਲੈਂਦਾ। ਤੇ ਦੁੱਧ ਸੁੱਖ ਨਾਲ ਫਾਰਮ ਵਾਲੀ ਵਹਿੜ ਆ। ਇਹ ਅੰਦਾਜ਼ਾ ਕਿੰਨਾ ਕੁ ਦੁੱਧ ਪਾ ਦੂ ਬਾਈ?
ਇਹ ਜੀ ਸਤਾਈ ਤੋਂ ਅਠਾਈ ਲੀਟਰ ਦੁੱਧ ਪਿਛਲੇ ਸੂਏ ਪਾਇਆ ਜੀ ਇਹਨੇ।
ਸਤਾਈ ਅਠਾਈ ਲੀਟਰ ਬਾਈ ਜੀ ਦਾ ਪਿਛਲੇ ਸੂਏ ਦੁੱਧ ਮਾਲਕਾਂ ਤੋਂ ਜਿਨ੍ਹਾਂ ਤੋਂ ਲਈ ਆ ਦੱਸਿਆ ਵੀ ਸਤਾਈ ਅਠਾਈ ਲੀਟਰ ਅਸੀਂ ਦੁੱਧ ਚੋਇਆ। ਐਤਕੀਂ ਵਹਿੜ ਦੀ ਤੀਹ ਨਾ ਤਾਂ ਅਠਾਈ ਕਿਲੋ ਤਾਂ ਬਾਈ ਜੀ ਦੇਊ ਦੇਊਗੀ। ਕੱਦ ਕਾਠ ਵਾਲੀ ਵਹਿੜ, ਸਮੀ ਸਮਾਈ ਆ। ਤੇ ਮੁੱਲ ਬਾਈ ਜੀ ਤੁਹਾਨੂੰ ਬਿਲਕੁਲ ਜਾਇਜ਼ ਮਿਲਣਗੇ। ਆਮ ਐਡੇ ਵਹਿੜਾਂ ਦਾ ਤੁਹਾਨੂੰ ਵੀ ਪਤਾ ਲੱਗੀ ਇੱਕ ਲੱਖ ਪੰਜ, ਇੱਕ ਦਸ, ਤੇ ਲੱਖ ਤਾਂ ਨਾਰਮਲ ਹੀ ਮੰਗਦੇ ਆ, ਪਰ ਆਪਣਾ ਮੁੱਲ ਲੱਖ ਲੁੱਖ ਕੋਈ ਨਹੀਂਗਾ, ਤੁਹਾਨੂੰ ਜਾਇਜ਼ ਮੁੱਲ ਮਿਲੂਗਾ। ਕਿੰਨੇ ਦੀ ਦੇਵਾਂਗੇ ਜੀ ਆਪਾਂ ਇਹ?
ਪਚਾਸੀ ਕਰਾ ਲਓ, ਨੱਬੇ ਕਰਾ ਲਓ ਜੀ, ਆਪਾਂ ਅੱਸੀ ਹਜ਼ਾਰ ਦੀ ਦੇ ਦਾਂਗੇ।
ਲਓ ਬਾਈ ਜੀ, ਆਫਰ ਹੀ ਆ ਅੱਸੀ ਹਜ਼ਾਰ ਦੀ ਵੈੜ। ਤੁਹਾਨੂੰ ਵੀ ਪਤਾ ਏਡੀ ਵੱਡੀ ਫਾਰਮ ਵਾਲੀ ਛੇਤੀ ਕਿਤੇ ਨਹੀਂ ਮਿਲਦੀ ਗੀ। ਤੇ ਬਾਈ ਜੀ ਆਪਣਾ ਆਪਦੇ ਹੀ ਜਾਨਵਰ ਆ, ਆਪਣੇ ਆਪ ਦੇ ਚੈਨਲ ਤੇ ਵੀਡੀਓ ਪਾਈ ਆ, Sandhu dairy farm Bargari YouTube channel. ਬਾਈ ਜੀ ਕਿਸੇ ਵੀਰ ਦੇ ਕੋਈ ਵੀ ਪਸ਼ੂ ਪਸੰਦ ਆਵੇ ਤੇ ਬਾਈ ਜੀ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਤੇ ਸੁਪਨ ਨੰਬਰ ਵੀ ਦੱਸ ਦੇ,
ਅਠਾਨਵੇਂ ਪੰਜ ਉਨਾਹਠ ਵੀਹ ਪੰਜ ਚੌਵੀ, ਅਠਾਨਵੇਂ ਪੰਜ ਉਨਾਹਠ ਵੀਹ ਪੰਜ ਚੌਵੀ।
ਇੱਕ ਵਾਰੀ ਫੇਰ ਦੱਸ ਦੇ। ਲਓ ਬਾਈ ਜੀ ਆਪਣਾ ਇਹ ਮੋਬਾਈਲ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਵੀਡੀਓ ਬਾਈ ਜੀ ਸੋਹਣੀ ਲੱਗੇ ਆਪਣੀ ਅੱਗੇ ਸ਼ੇਅਰ ਕਰ ਲਿਓ, ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ। ਅੱਗੇ ਵਾਸਤੇ ਤੁਹਾਡੇ ਤੱਕ ਵੀਡੀਓ ਬਾਈ ਜੀ ਪਹੁੰਚ ਸਕਣ, ਸਬਸਕ੍ਰਾਈਬ ਮੇਰੇ ਵੀਰ ਨਾ ਭੁੱਲਿਓ ਕਰਨਾ। ਤੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।